ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ, ਮੇਰੇ ਗੁਆਂਢ ਪਿੰਡ ਦੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗੇ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਕਰਦੇ ਆ, ਇੱਕ ਦੋ ਪਸ਼ੂ ਹੀ ਰੱਖਦੇ ਆ ਬਾਈ ਘਰੇ, ਇੱਕ ਨਗ ਇਹਨਾਂ 'ਚੋਂ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਂ ਗੁਰਪ੍ਰਕਾਸ਼ ਸਿੰਘ, ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਅਠਾਰਾਂ ਪੰਦਰਾਂ ਛੇ ਅਠਤਾਲੀ।
ਠੀਕ ਆ ਜੀ। ਇੱਕ ਐਨੀਮਲ ਸੇਲ ਆ, ਇਹਦੀ ਕੀ ਡਿਟੇਲ ਆ ਜੀ? ਕਿੰਨਵੇਂ ਸੂਏ ਸੂਈ ਆ ਜੀ ਇਹ?
ਇਹ ਬਾਈ ਦੂਜੇ ਸੂਏ ਸੂਈ ਆ, ਮਗਰ ਇਹਦੇ ਵੱਛਾ, ਸੂਈ ਨੂੰ ਹੋ ਗਏ ਚਾਰ ਪੰਜ ਦਿਨ ਬਾਈ।
ਚਾਰ ਪੰਜ ਦਿਨ।
ਅੱਠ ਤੋਂ ਨੌ ਕਿਲੋ ਦੁੱਧ ਆ, ਦੁੱਧ ਮੰਨ ਲਓ ਜਾਂ ਬੌਲਾ, ਬਸ ਅੱਠ ਤੋਂ ਨੌ ਕਿਲੋ ਆ। ਊਂ ਪਿਛਲੇ ਸੂਏ ਨੇ ਗਿਆਰਾਂ ਬਾਰਾਂ ਕਿਲੋ ਦਿੱਤਾ ਪਹਿਲਾਂ ਨੇ।
ਠੀਕ ਆ, ਆਪਣੇ ਪਹਿਲੇ ਸੂਏ ਵੀ ਆਪਣੇ ਕੋਲ ਹੀ ਸੀਗੀ।
ਹਾਂ, ਪਹਿਲੇ ਸੂਏ ਆਪਣੇ ਕੋਲ।
ਤੋਰ ਕੇ ਦਿਖਾ ਦਿਓ ਜੀ। ਬਾਈ ਦੱਸਦਾ ਇਹ ਚਾਰ ਕੁ ਦਿਨ ਹੋ ਗਏ ਸੂਈ ਨੂੰ, ਬੌਲਾ ਕਹਿ ਲਓ, ਦੁੱਧ ਕਹਿ ਲਓ, ਅੱਠ ਨੌ ਕਿਲੋ ਇਸ ਵਕਤ ਕੰਡੇ ਵਾਲਾ ਤਿਆਰ ਆ ਜੀ। ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ। ਬਾਈ ਸੀਲ ਸਾਊ ਪੂਰੀ ਆ ਬਾਈ ਦੱਸਦਾ ਏ।
ਠੰਡੀ ਸੀਲ ਪੂਰੀ,
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ ਜੀ, ਦੇਖ ਸਕਦੇ ਹੋ ਤੁਸੀਂ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਲੈ ਜਾਓ ਜੀ। ਗਿਆਰਾਂ ਬਾਰਾਂ ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ, ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂਗਾ ਵੱਧ ਵੀ ਦੇ ਸਕਦਾ। ਦੇਸੀ ਬਰੀਡ ਚੋਂ ਆਉਂਦੀ ਆ, ਦੇਸੀ ਕ੍ਰੋਸ ਬਰੀਡ ਆ ਜੀ, ਗਰਮੀ ਰਹਿਤ ਗਾਂ ਵੀ ਕਹਿ ਸਕਦੇ। ਬਾਕੀ ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆਉਂਦੀ ਆ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦਾ ਜੀ, ਚਾਰੇ ਥਣ ਨਿਖੜਵੇਂ, ਸੀਲ ਸਾਊ ਪੂਰੀ ਆ, ਤੁਸੀਂ ਦੇਖ ਸਕਦੇ ਹੋ।
ਠੰਡੀ ਸੀਲ ਪੂਰੀ ਆ ਬਾਈ, ਜਿਵੇਂ ਮਰਜ਼ੀ ਐ, ਜਿਵੇਂ ਮਰਜ਼ੀ ਜਵਾਕ ਚੋਈ ਜਾਣ ਭਲਾ,
ਬਾਈ ਨੇ ਸੰਗਲ ਵੀ ਬੰਨਿਆ ਨੀਗਾ, ਚਾਹੇ ਜਵਾਕ ਚੋਈ ਜਾਣ ਦੇਖ।
ਜਿਵੇਂ ਮਰਜ਼ੀ ਚੋਈ ਜਾਣ ਭਲਾ, ਬੁੜੀ ਚੋਲੇ, ਬੰਦਾ, ਜਵਾਕ, ਜਿਵੇਂ ਮਰਜ਼ੀ, ਕੋਈ ਚੱਕਰ ਨਹੀਂ ਬਾਈ।
ਠੀਕ ਹੈ ਜੀ। ਸੀਲ ਸਾਊ ਵੱਲੋਂ ਤਾਂ ਕਿਆ ਬਾਤਾਂ ਹੀ ਆ ਜੀ, ਪੂਰੀ ਸੀਲ ਸਾਊ ਆ।
ਨਾ ਸਿੰਘ ਤਾਂ ਊਂ ਹੀ ਆਪਾਂ ਮਾਰਦੀ ਮੂਰਦੀ ਲੈ ਭਲਾ ਐ ਕਰੀ ਯਾਰ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਸੀਲ ਸਾਊ ਤੁਸੀਂ ਦੇਖ ਸਕਦੇ ਹੋ, ਥੋੜ੍ਹਾ ਜਿਹਾ ਸਿੰਗ ਆ, ਪਰ ਬਾਈ ਕਹਿੰਦਾ ਮਾਰਦੀ ਨਹੀਂ, ਆਪਣੀ ਗਾਰੰਟੀ ਆ। ਪੂਰੀ ਠੰਡੀ ਸੀਲ ਆ ਜੀ, ਚਾਹੇ ਜਵਾਕ ਚੋਈ ਜਾਣ, ਘਰੇਲੂ ਗਾਂ ਹੈ ਜੀ। ਬਾਕੀ ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆਉਂਦੀ ਹੁੰਦੀ ਆ, ਮੱਝਾਂ ਵਰਗਾ ਹੀ ਦੁੱਧ ਹੁੰਦਾ। ਗਿਆਰਾਂ ਬਾਰਾਂ ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ। ਮਗਰ ਵੱਛਾ ਤੁਸੀਂ ਦੇਖ ਸਕਦੇ ਹੋ, ਚਾਰ ਕੁ ਦਿਨ ਹੋ ਗਏ ਬਾਈ ਦੱਸਦਾ ਕਿ ਸੂਈ ਨੂੰ ਜੀ। ਕੀ ਮੁੱਲ ਹੈ ਜੀ ਇਹਦਾ?
ਮੁੱਲ ਬਾਈ ਲੈਣ ਦੇ ਨਹੀਂ ਆ, ਪੱਚੀ ਹਜ਼ਾਰ ਰੁਪਈਆ।
ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਕਰਦੇ ਆ ਵਿੱਚ ਥੋੜਾ ਬਹੁਤਾ।
ਪੱਚੀ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਜਿਹੜਾ ਵੀਰ ਚੱਲ ਕੇ ਆਊਗਾ ਮੌਕੇ ਤੇ ਮਾਨਤਾਨ ਜ਼ਰੂਰ ਕਰ ਦਾਂਗੇ ਜੀ।
ਐਂ ਕੋਈ ਨਹੀਂ ਭਲਾ ਬਾਈ, ਪੁੱਠੇ ਪਾਸੇ ਜਿਵੇਂ ਮਰਜ਼ੀ ਚੋਈ ਜਾ ਇਹਨੂੰ ਭਲਾ, ਜਿੱਧਰ ਦੀ ਮਰਜ਼ੀ ਐ, ਕੋਈ ਚੱਕਰ ਨਹੀਂ ਹੈ।
ਸੀਲ ਸਾਊ ਵੱਲੋਂ ਤਾਂ ਜੀ ਕਿਆ ਬਾਤਾਂ ਹੀ ਆ, ਦੇਖ ਸਕਦੇ ਹੋ ਪੂਰੀ ਸੀਲ ਸਾਊ ਆ। ਬਾਈ ਨੇ ਤੁਹਾਨੂੰ ਥਣਾਂ ਨੂੰ ਹੱਥ ਲਾ ਕੇ ਦਿਖਾਤਾ, ਸਿੰਗਾਂ ਨੂੰ ਹੱਥ ਲਾ ਕੇ ਦਿਖਾਤਾ, ਪੁੱਠੀ ਸਾਈਡ ਵੀ ਥਣ ਖਿੱਚ ਕੇ ਦਿਖਾਤੇ ਆ।
ਕੋਈ ਨਹੀਂ, ਜਿਵੇਂ ਦੂਜੇ ਪਾਸੇ ਵੀ।
ਸੀਲ ਸਾਊ ਵੱਲੋਂ ਗਾਰੰਟੀ ਆ ਬਾਈ ਦੀ। ਬਾਕੀ ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।